ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ sohna chaura, ਤੁਸੀਂ ਦੇਖ ਰਹੇ ਹੋ Patiala Pigeon tournament live. ਅੱਜ ਅਸੀਂ ਪਹੁੰਚੇ ਹਾਂ ਸਨੌਰ ਦੀਪੀ ਵੀਰ ਦੇ ਖੁੱਡੇ ਤੇ, ਜੋ ਕਿ ਆਜ਼ਾਦ ਨੇ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਤੇ ਉਹਨਾਂ ਦੇ ਕਬੂਤਰਾਂ ਦੀ ਕੀ ਤਿਆਰੀ ਸੀ ਤੇ ਕੀ ਲੱਗਦਾ ਕੀ ਬਣੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਆਪਣਾ ਤੇ ਕਿਹੜੀ ਪਾਰਟੀ ਤੋਂ ਆਪਾਂ?
ਦੀਪੀ ਜੀ, ਪਾਰਟੀ ਆਜ਼ਾਦ ਹੈ ਜੀ।
ਤੇ ਪਹਿਲਾਂ ਤੁਸੀਂ ਸ਼ੁਰੂ ਤੋਂ ਹੀ ਆਜ਼ਾਦ ਹੋ ਜਾਂ ਪਹਿਲਾਂ ਵੀ ਕਿਸੇ?
ਹਾਂਜੀ, ਇਹਨਾਂ ਸ਼ੁਰੂ ਤੋਂ ਆਜ਼ਾਦ ਆ ਜੀ ਆਪਾਂ।
ਅੱਛਾ ਜੀ।
ਹਾਂਜੀ, ਖੋਲ ਦੇ ਇੱਕ ਮਿੰਟ ਵੀਰੇ, ਕਰ ਦੇ ਫੋਨ। ਅੱਠ ਨਾਰਾਂ ਵੀਰੇ।
ਦੋ ਚਾਰ ਛੇ ਅੱਠ।
ਠੀਕ ਹੈ ਜੀ।
ਤੇ ਇੱਧਰ ਨਾਰਾ ਜੀ ਹਲੇ।
ਹਾਂਜੀ, ਨਾਰਾਂ ਜੀ।
ਠੀਕ ਹੈ ਵੀਰੇ।
ਕਰ ਦੇ ਬੰਦ। ਆ ਜਾ ਮੂੰਹ ਉਰੇ ਖੜੀ ਮਾੜਾ ਜਿਹਾ ਖੜੀ।
ਦੋ ਖੁੱਡਿਆਂ ਜਾਂ
ਖੋਲ ਦੇ ਇੱਧਰ ਲਈ, ਗਿਣ ਲਈ ਮਾੜੀ ਜਿਹੀ ਫੋਲਡ ਕਰਕੇ। ਬਾਰਾਂ ਮਦੀਨਾ ਵੀਰੇ। ਤਿੰਨ ਤੇ ਦੋ ਪੰਜ, ਸੱਤ ਤੇ ਪੰਜ ਬਾਰਾਂ। ਠੀਕ ਹੈ ਜੀ।
ਠੀਕ ਹੈ ਜੀ।
ਕਰ ਦੇ ਬੰਦ।
ਇਹ ਟਾਈਮ ਦਾ ਚੱਕਰ ਪੈ ਰਿਹਾ ਜੀ, ਟਾਈਮ ਕਿੱਥੋਂ ਲੱਗੇਗਾ, ਨੀਚੋਂ ਲੱਗੇਗਾ ਜਾਂ ਉੱਪਰੋਂ ਲੱਗੇਗਾ?
ਲਓ ਜੀ, ਜਦੋਂ ਆਪਣੀ ਸਾਰੀ ਤੈਅ ਹੋ ਗਈ, ਟਾਈਮ ਦੇ ਵੀ ਖੁੱਡੇ ਦੇ ਉੱਪਰੋਂ ਵੀ ਟਾਈਮ ਲੱਗੇਗਾ, ਕਬੂਤਰ ਖੋਲ੍ਹੇ ਗਏ। ਤੁਸੀਂ ਦੇਖ ਸਕਦੇ ਹੋ ਕਬੂਤਰ ਬਾਈ ਦੇ ਸਾਰੇ ਰੰਗ ਵਾਲੇ ਕਬੂਤਰ ਨੇ, ਰੰਗ ਲਾਇਆ ਹੋਇਆ ਬਾਈ ਨੇ ਕਬੂਤਰਾਂ ਦੇ। ਕਿੰਨੇ ਵਧੀਆ ਤਰੀਕੇ ਨਾਲ ਬਾਈ ਦੇ ਕਬੂਤਰ ਨਿਕਲੇ ਨੇ। ਦੇਖਦੇ ਰਹੋ ਤੁਸੀਂ ਅੱਗੇ ਵੀਡੀਓ 'ਚ ਬਾਈ ਦੇ ਕਬੂਤਰ ਦੇਖਦੇ ਕਿਵੇਂ ਜਾਂਦੇ ਨੇ। ਤੁਹਾਨੂੰ ਸਾਰੀ ਵੀਡੀਓ ਅੱਗੇ ਤੱਕ ਦਿਖਾਉਂਦੇ ਰਹਾਂਗੇ। ਬਹੁਤ ਸੋਹਣੇ ਕਬੂਤਰ ਨੇ ਬਾਈ ਦੇ। ਇੱਕ ਇੱਕ ਕਬੂਤਰ ਆਪਾਂ ਨੂੰ ਕਲੀਅਰ ਦਿਖ ਰਿਹਾ। ਵੀਹ ਕਬੂਤਰ ਖੋਲ੍ਹੇ ਨੇ, ਦੇਖ ਸਕਦੇ ਹੋ ਤੁਸੀਂ।
ਕਬੂਤਰ ਨਿਕਲ ਗਏ ਜੀ, ਦੇਖੋ ਕਬੂਤਰ ਛੱਡਤੇ।
ਲਓ ਜੀ, ਟਾਈਮ ਲੱਗ ਗਿਆ। ਮੁਨਸਫ ਕੌਣ ਕੌਣ ਨੇ?
ਹੁਣ ਸਭ ਸਾਰੇ ਨੇ ਜਿਹੜੇ ਖੜੇ ਆ ਵੀਰੇ।
ਕਿਹੜੀ ਕਿਹੜੀ ਪਾਰਟੀ ਤੋਂ ਨੇ?
ਬਾਵਾ ਪਾਰਟੀ ਤੋਂ ਜੋਗਿੰਦਰ, ਕਾਲੇ ਖਾਂ ਪਾਰਟੀ ਤੋਂ, ਇੱਕ
ਇਧਰੋਂ ਜੋਗਿੰਦਰ
ਅੱਛਾ,
ਮੁੰਡਾ ਜੋਗਿੰਦਰ ਪਾਰਟੀ ਤੋਂ ਤੇ ਵੀਰ ਕਾਲੇ ਖਾਂ ਪਾਰਟੀ ਤੋਂ।
ਮੈਂ ਜੋਗਿੰਦਰ ਪਾਰਟੀ ਤੋਂ ਬਾਬਾ ਜੀ। ਬਾਕੀ ਅੱਜ ਲਾਸਟ ਖੁੱਡਾ ਰਹਿ ਗਿਆ। ਮੁੰਡੇ ਦੀ ਮਿਹਨਤ ਬਹੁਤ ਸੋਹਣੀ, ਕਬੂਤਰ ਗਏ ਹੋਏ ਨੇ। ਤੇ ਇਸ ਤੋਂ ਬਾਅਦ ਇੱਕ ਤ੍ਰਿਪੜੀ ਚ ਖੁੱਡਾ ਖੁੱਲਣਾ ਜੀ, ਬਸ ਲਾਸਟ ਖੁੱਡਾ, ਹਾਂ ਫਾਈਨਲ ਆ।
ਇਸ ਤੋਂ ਬਾਅਦ ਖੁੱਡਾ ਕੋਈ ਨਹੀਂ ਖੁੱਲ੍ਹਾ ਹੁਣ। ਰਾਜੂ ਬਾਈ, ਟਾਈਮ ਲੱਗਿਆ ਹੋਇਆ।
ਹਾਂ, ਲੱਗਿਆ ਵੀਰੇ, ਟਾਈਮ ਲੱਗਿਆ। ਦੋ ਤੀਹ। ਬਾਕੀ ਥੋੜਾ ਜਿਹਾ ਕਰੌਲਾ ਜ਼ਰੂਰ ਹੋ ਗਿਆ ਅੱਜ, ਕਿਉਂਕਿ ਜਿਹੜੇ ਮੁੰਡਿਆਂ ਦਾ ਆਪਣਾ ਅਲੀਪੁਰ ਤੋਂ ਟਾਈਮ ਲੱਗਿਆ ਹੋਇਆ ਸੀਗਾ, ਅਲੀਪੁਰ ਤੋਂ ਟਾਈਮ ਲੱਗਿਆ ਸੀਗਾ ਉਹਨਾਂ ਦਾ ਨੌ ਮਿੰਟ ਬਵੰਜਾ ਸੈਕਿੰਡ, ਉਹ ਥੋੜੇ ਜਿਹੇ ਨਾਰਾਜ਼ ਹੋ ਗਏ। ਨਾਰਾਜ਼ ਹੋਣ ਦਾ ਕਾਰਨ ਇਹ ਆ ਕਿ ਉਹ ਕਹਿੰਦੇ ਵੀ ਦੂਸਰੀ ਮੰਜ਼ਿਲ ਤੋਂ ਟਾਈਮ ਲੱਗਣਾ ਚਾਹੀਦਾ। ਉਹ ਥੋੜੇ ਜਿਹੇ ਨਾਰਾਜ਼ ਹੋ ਕੇ ਨੀਚੇ ਚਲੇ ਗਏ। ਇਹਨਾਂ ਦੇ ਲਵੇ ਨੇੜੇ ਕੋਈ ਦੂਸਰੀ ਮੰਜ਼ਿਲ ਹੈਗੀ ਨਹੀਂ ਜੀ। ਦੇਖੋ, ਇੱਧਰ ਇੱਕ ਖੁੱਡਾ ਏ, ਇੱਕ ਘਰ ਹੈ, ਇੱਧਰ ਬਣਦੀ ਨਹੀਂ ਬੰਦੇ ਦੀ। ਆਹ ਦੇਖੋ, ਬਾਕੀ ਸਾਰਾ ਏਰੀਆ ਅੱਗੇ ਖੁੱਲਾ ਸਾਰਾ। ਬਾਕੀ ਮੁੰਡੇ ਨਾਰਾਜ਼ ਜ਼ਰੂਰ ਹੋਏ ਆ ਉਹ। ਬਾਕੀ ਹੁਣ ਕਬੂਤਰ ਚਲੇ ਗਏ, ਬਾਕੀ ਦੇਖਦੇ ਆ ਕੀ ਬਣਦਾ। ਸਾਰੇ ਮੁੰਡੇ ਦੇਖ ਰਹੇ ਆ। ਦੇਖੋ, ਆਹ ਖੁੱਡੇ ਦੇ ਉੱਪਰ ਚੜ ਕੇ ਤਕਰੀਬਨ ਖੁੱਡਾ ਵੀ ਕਾਫੀ ਉੱਚਾ, ਆਮ ਖੁੱਡਿਆਂ ਨਾਲੋਂ ਕਾਫੀ ਖੁੱਡਾ ਉੱਚਾ।
ਤੇ ਚੌਥਾ ਮਿੰਟ ਚੱਲ ਰਿਹਾ ਜੀ।
ਬਾਕੀ ਮੁੰਡੇ ਨਾਰਾਜ਼ ਹੋ ਕੇ ਨੀਚੇ ਜ਼ਰੂਰ ਚਲੇ ਗਏ।
ਕੋਈ ਨਾਰਾਜ਼ਗੀ ਦੀ ਗੱਲ ਨਹੀਂ, ਸਾਰਾ ਏਰੀਆ ਸਾਫ਼ ਦਿਖ ਰਿਹਾ, ਕਲੀਅਰ ਦਿਖ ਰਿਹਾ ਇੱਧਰ ਕਬੂਤਰ, ਸਾਰਾ ਕਲੀਅਰ ਦਿਖ ਰਿਹਾ ਭਾਜੀ ਇੱਧਰ।
ਆ ਦਿਖ ਰਿਹਾ ਜ਼ਰੂਰ ਕਲੀਅਰ ਆ, ਆਹ ਦੇਖ ਲਓ। ਨਾ ਨਾ, ਕੋਈ ਗੱਲ ਨੀ,
ਹਾਂ ਹਾਂ, ਕਲੀਅਰ ਦਿਖ ਰਿਹਾ ਕਬੂਤਰ, ਬਿਲਕੁਲ ਸਿੱਧਾ ਗਏ ਨੇ।
ਸਾਰਾ ਕਲੀਅਰ ਦਿਖ ਰਿਹਾ।
ਹਾਂ
ਇੱਕ ਖੁੱਡਾ, ਇੱਕ ਘਰ ਆ ਸਾਹਮਣੇ, ਉਹ ਵੀ ਬੜੀ ਦੂਰ ਆ।
ਹਾਂ, ਆ ਉਹ ਦੇਖੋ ਕਿੰਨੀ ਦੂਰ ਤੱਕ ਵੇਖ ਲਓ, ਬੱਸ ਅੱਡਾ ਸਾਰਾ ਉਹ ਦੂਰ ਤੱਕ ਮਾਰ ਕਰ ਰਿਹਾ ਕਬੂਤਰਾਂ ਨੂੰ।
ਬਾਕੀ ਸਾਰਾ ਤਕਰੀਬਨ ਦੇਖ ਲਓ ਤੁਸੀਂ, ਪੈਟਰੋਲ ਪੰਪ ਤੱਕ, ਦੂਰ ਤੱਕ। ਬਾਕੀ ਇਨਸਾਫ ਪ੍ਰਮਾਤਮਾ ਨੇ ਕਰਨਾ। ਬਾਕੀ ਦੇਖਦੇ ਹਾਂ। ਚਾਰ ਮਿੰਟ ਹੋ ਚੁੱਕੇ ਆ ਜੀ ਕਬੂਤਰਾਂ ਨੂੰ ਗਏ, ਛੇ ਮਿੰਟ ਹੋ ਗਏ, ਛੇ ਮਿੰਟ ਅਠੱਤੀ ਸਕਿੰਟ ਆ ਗਏ ਕਬੂਤਰ ਜੀ। ਛੇ ਮਿੰਟ ਅਠੱਤੀ ਸਕਿੰਟ, ਛੇ ਅਠੱਤੀ, ਛੇ ਅਠੱਤੀ, ਛੇ ਮਿੰਟ, ਛੇ ਅਠੱਤੀ,
ਛੇ ਮਿੰਟ ਅਠੱਤੀ ਸਕਿੰਟ, ਛੇ ਅਠੱਤੀ,
ਕਿੰਨੇ ਰਾਜੂ, ਕਿੰਨਾ ਮਿੰਟ ਨੇ?
ਛੇ ਮਿੰਟ ਅਠੱਤੀ ਸਕਿੰਟ ਜੀ।
ਛੇ ਅਠੱਤੀ।
ਵੀਹ ਆ, ਵੀਹ ਕਬੂਤਰ ਪੂਰੇ ਆ, ਵੀਹ ਕਬੂਤਰ ਆਈ। ਛੇ ਮਿੰਟ ਅਠੱਤੀ ਸਕਿੰਟ ਬਾਅਦ ਆਏ। ਆ ਗਏ ਮੁੰਡੇ ਉੱਪਰ, ਉਹ ਚਲੇ ਗਏ। ਮੁੰਡੇ ਨਾਰਾਜ਼ ਹੋ ਕੇ ਚਲੇ ਗਏ, ਵੈਸੇ ਲੋੜ ਨਹੀਂ ਸੀ। ਕੋਈ ਇਨਸਾਫ ਪਰਮਾਤਮਾ ਨੇ ਕਰਨਾ।
ਰਾਜੂ ਵੀਰੇ, ਜ਼ੀਰੋ ਕਰ ਲਓ।
ਜੀ।
ਲਾਓ ਰਾਜੂ ਵੀਰੇ ਹੁਣ।
ਨਾ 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 ਨਾ, ਨਹੀਂ ਲਾਂਦੇ ਉਹ ਤੇ।
ਹੁਣ ਲਾਓ ਵੀਰੇ, ਨਾ ਨਾ, ਟਾਈਮ ਲਾਓ। ਹਾਂ।
ਲਓ ਜੀ, ਲੱਗ ਗਿਆ ਟਾਈਮ, ਦੁਬਾਰੇ ਲੱਗ ਗਿਆ ਜੀ। ਉੱਧਰ ਚਲੇ ਗਏ। ਬਾਕੀ ਪਹਿਲੀ ਪੱਟੀ ਛੇ ਮਿੰਟ ਅਠੱਤੀ ਸੈਕਿੰਡ ਲਾਏ ਆ ਕਬੂਤਰਾਂ ਨੇ। ਕਬੂਤਰ ਵਧੀਆ ਗਏ, ਵਧੀਆ ਆ ਗਏ, ਇਕੱਠੇ ਹੀ ਗਏ ਤੇ ਇਕੱਠੇ ਹੀ ਆਏ ਆ। ਪਰ ਇਹ ਟਾਈਮ ਤਕਰੀਬਨ ਜ਼ੀਰੋ ਮੰਨਿਆ ਜਾਊਗਾ, ਇਹ ਉਸ ਤੋਂ ਵੱਧ ਟਾਈਮ ਲੱਗਿਆ ਹੋਇਆ ਪਹਿਲਾਂ।
ਕਿਉਂ ਟਾਈਮ ਕਿੰਨਾ ਹੋ ਗਿਆ?
ਅੱਠ ਮਿੰਟ ਤੀਹ ਸਕਿੰਟ ਹੋ ਚੁੱਕੇ ਆ ਜੀ।
ਬਾਈ ਦੇ ਕੋਠੇ 'ਤੇ ਵਧੀਆ ਇਕੱਠ ਹੋਇਆ ਹੋਇਆ, ਵਧੀਆ ਬਾਈ ਦੀ ਬਣੀ ਹੋਈ ਆ, ਆਲੇ ਦੁਆਲੇ ਤੋਂ ਵਧੀਆ ਬੰਦੇ ਦੇਖਣ ਆਏ ਹੋਏ ਨੇ। ਕਈ ਪਾਰਟੀਆਂ ਦੇ ਇੱਥੇ ਬੰਦੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਥੋੜ੍ਹੀ ਦੇਰ ਤੱਕ। ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਨਾਲ ਟੂਰਨਾਮੈਂਟ ਚੱਲ ਰਿਹਾ, ਵਧੀਆ ਉਤਸ਼ਾਹ ਮਿਲ ਰਿਹਾ ਟੂਰਨਾਮੈਂਟ ਨੂੰ, ਬਹੁਤ ਵਧੀਆ ਦਰਸ਼ਕ ਆ ਰਹੇ ਨੇ ਦੇਖਣ ਵਾਸਤੇ। ਇਹ ਸਾਰੇ ਉਹੀ ਨੇ ਜੋ ਕਬੂਤਰਾਂ ਨੂੰ ਪਿਆਰ ਕਰਨ ਵਾਲੇ ਨੇ ਅਤੇ ਕਬੂਤਰਬਾਜ਼ੀ ਨੂੰ ਜਿੰਦਾ ਰੱਖਣ ਵਾਲੇ ਨੇ। ਇੱਦਾਂ ਹੀ ਪਿਆਰ ਦਿੰਦੇ ਰਹੋ।
ਤੁਹਾਡਾ ਟੂਰਨਾਮੈਂਟ ਅੱਜ ਲਾਸਟ ਤੇ ਪਹੁੰਚ ਗਿਆ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਟੂਰਨਾਮੈਂਟ ਹੋਇਆ ਭਾਜੀ। ਸਾਰੇ ਪਹਿਲਾਂ ਕਬੂਤਰਬਾਜ਼ਾਂ ਨੂੰ ਸਤਿ ਸ੍ਰੀ ਅਕਾਲ ਹੱਥ ਜੋੜ ਕੇ, ਸਾਰਿਆਂ ਦਾ ਸਤਿਕਾਰ ਤੇ ਇਮਾਨਦਾਰੀ ਨਾਲ ਟੂਰਨਾਮੈਂਟ ਚੱਲਿਆ। ਸਾਡੇ ਵਿੱਕੀ ਜੀ ਕਰਾ ਰਹੇ ਨੇ, ਨਾਲ ਕਰਮਾ ਉਸਤਾਦ ਜੀ ਨੇ, ਮੈਂ ਜੋਗਿੰਦਰ ਪਾਰਟੀ ਤੋਂ ਬਾਬਾ ਜੀ, ਸਾਡਾ ਖੁੱਡਾ ਵੀ ਸੀ ਰੋਣੀ ਤੋਂ, ਤੇ ਸਾਰੀਆਂ ਟੁਕੜੀਆਂ ਬਹੁਤ ਵਧੀਆ ਖੇਡੀਆਂ ਨੇ। ਅੱਜ ਜਿਹੜਾ ਖੁੱਡਾ ਖੁੱਲਿਆ, ਇਹ ਆਜ਼ਾਦ ਹੈ ਮੁੰਡਾ, ਬਾਕੀ ਅੱਗੇ ਜਾ ਕੇ ਪਤਾ ਨਹੀਂ ਹੁਣ ਕਿੰਨੇ ਖੇਲ ਖਿਲਾਰ ਕੀਤਾ, ਕਿੰਨੇ ਨਹੀਂ ਕੀਤਾ, ਇਹ ਤੇ ਬਾਅਦ ਚ ਕਲੀਅਰ ਹੋਏਗਾ। ਟੁਕੜੀ ਬਹੁਤ ਵਧੀਆ ਸੀ, ਟੁਕੜੀ ਗਈ ਸੀ, ਟੁ- ਟੁਕੜੀ ਵਾਪਸ ਆ ਗਈ ਛੇ ਸੱਤ ਮਿੰਟਾਂ ਦੇ ਵਿੱਚ। ਹੁਣ ਦੁਬਾਰਾ ਟੁਕੜੀ ਗਈ ਵੀ ਨੌਂ ਮਿੰਟ ਤੋਂ ਉੱਪਰ ਟਾਈਮ ਹੋ ਚੁੱਕਾ ਹੈ। ਤੇ ਬਾਕੀ ਟੁਕੜੀ ਦੇਖੋ ਆ ਰਹੀ ਹੈ ਤੇ ਕੰਮ ਕਰਕੇ ਆਏਗੀ ਜਿਸ ਹਿਸਾਬ ਨਾਲ ਗਈ ਹੈ ਜੀ। ਗਿਆਰਾਂ ਮਿੰਟ ਹੋ ਗਏ ਕਬੂਤਰਾਂ ਲੱਗਿਆ ਟਾਈਮ। ਹਾਂ, ਬਹੁਤ ਵਧੀਆ ਟੁਕੜੀ ਹੈ ਜੀ, ਮੁੰਡਿਆਂ ਦੀ ਮਿਹਨਤ ਹੈ ਜੀ, ਬਹੁਤ ਵਧੀਆ। ਓਕੇ ਭਾਜੀ।
ਗਿਆਰਾਂ ਮਿੰਟ ਪੰਦਰਾਂ ਸਕਿੰਟ ਹੋ ਚੁੱਕੇ ਆ ਕਬੂਤਰਾਂ ਗਿਆ ਨੂੰ ਜੀ। ਬਾਕੀ ਇਕੱਠੇ ਆਣ ਤੇ ਆ ਹੁਣ। ਦੂਸਰੇ ਨੰਬਰ ਤੇ ਟੁਕੜੀ ਆ ਚੁੱਕੀ ਆ ਫਿਲਹਾਲ ਲਈ, ਇਕੱਠੇ ਆਣ ਤੇ ਡਿਪੈਂਡ ਆ। ਬਾਰਾਂ ਮਿੰਟ ਚੌਦਾਂ ਸਕਿੰਟ ਹੋ ਚੁੱਕੇ ਆ ਜੀ ਕਬੂਤਰਾਂ ਗਿਆ ਨੂੰ। ਬਾਕੀ ਹੁਣ ਇਕੱਠੇ ਆਣ ਤੇ ਆ।
ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ ਤੇ ਕਿੱਥੋਂ ਆਪਣਾ ਤੁਹਾਡਾ?
ਮੈਂ ਤਰਨ ਵੀਰੇ, ਸਾਡੇ ਦੋਨਾਂ ਨੇ ਰੱਖ ਰਹੀਆਂ ਵੀਰੇ, ਦੋਨੇ ਅਸੀਂ ਭਰਾ।
ਜਾਂ ਤੁਹਾਡੀ ਤੁਹਾਡੇ ਕਬੂਤਰਾਂ ਵੀ ਟੂਰਨਾਮੈਂਟ ਵਿੱਚ ਹਿੱਸਾ ਲਿਆ ਸੀ, ਤੁਹਾਨੂੰ ਕਿਵੇਂ ਲੱਗ ਰਿਹਾ ਟੂਰਨਾਮੈਂਟ ਇਹ?
ਐਨ ਵਧੀਆ ਲੱਗ ਰਿਹਾ ਵੀਰੇ ਜੀ।
ਤੇ ਜਿਵੇਂ ਇਹ ਆਜ਼ਾਦ ਪਾਰਟੀ ਵਾਈਜ਼ ਦੇ ਵੀ ਖੁੱਡੇ ਖੁੱਲੇ ਰਹੇ ਨੇ, ਪਾ- ਆਜ਼ਾਦ ਖੁੱਡੇ ਵੀ ਖੁੱਲ ਰਹੇ ਨੇ, ਤੁਹਾਡੇ ਨਾਲ ਤੁਹਾਨੂੰ ਕਿਵੇਂ ਲੱਗਦਾ ਵੀ ਟੂਰਨਾਮੈਂਟ ਵਿੱਚ ਤੁਹਾਡੇ ਨਾਲ ਇਨਸਾਫ ਹੋਇਆ ਪੂਰਾ?
ਹਾਂ ਜੀ ਹਾਂ, ਪੂਰਾ ਵਧੀਆ ਹੋਇਆ ਵੀਰੇ।
ਕਿਉਂਕਿ ਇੱਕ ਵਾਰੀ ਦੇਖਿਆ ਜਾਂਦਾ ਵੀ ਪਾਰਟੀ ਵਾਲੇ ਨੂੰ ਜ਼ਿਆਦਾ ਉੱਪਰ ਰੱਖਿਆ ਜਾਂਦਾ, ਆਜ਼ਾਦ ਨੂੰ ਪਿੱਛੇ ਰੱਖਿਆ ਜਾਂਦਾ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕੁਝ।
ਕੋਈ ਧੱਕ ਨਾ ਨਾ ਵੀਰੇ, ਸਾਰਿਆਂ ਨੂੰ ਇਕੱਠੇ ਰੱਖਿਆ ਗਿਆ ਵੀਰੇ।
ਕਿਵੇਂ ਲੱਗਿਆ ਤੁਹਾਨੂੰ ਟੂਰਨਾਮੈਂਟ? ਹੁਣ ਸਿਖਰ ਤੇ ਆ ਗਿਆ ਆਪਣਾ ਟੂਰਨਾਮੈਂਟ ਇਹ। ਆਪਣੇ ਕਬੂਤਰਾਂ ਨੇ ਕੀ ਕੀਤਾ ਸੀ, ਉਹ ਵੀ ਦੱਸ ਦਿਓ ਕਬੂਤਰਾਂ ਬਾਰੇ।
ਐਨ ਵਧੀਆ ਚੱਲੇ ਵੀਰੇ। ਆਪਾਂ ਨੇ ਵੀਰੇ ਇੱਕ ਕਬੂਤਰ ਛੱਡੇ ਸੀਗੇ ਜੀ, ਸਾਹਮਣੇ ਮੁੰਡੇ ਨੇ ਛੱਡ ਦਿੱਤੇ ਸੀਗੇ ਨਾਲ ਬਾ, ਉਹਦੇ ਤੀਹ ਕਬੂਤਰ ਸੀਗੇ, ਆਪਣੇ ਵੀਹ, ਉਹਨਾਂ ਨਾਲ ਲੜ ਕੇ ਆਪਣੇ ਕਬੂਤਰਾਂ ਨੇ ਚੌਵੀ ਮਿੰਟ ਮਾਰੇ ਸੀਗੇ ਵੀਰੇ। ਦੋ ਕਬੂਤਰ ਉਹਨਾਂ ਵਾਲੇ ਕਬੂਤਰ ਮਾਰ ਰਹਿ ਗਏ ਸੀਗੇ, ਆਪਣੇ ਬਾਕੀ ਕਬੂਤਰਾਂ ਨੇ ਉਨੀਆਂ ਨੇ ਵੀਰੇ ਚੌਵੀ ਮਿੰਟ ਮਾਰੇ ਸੀਗੇ।
ਯਾਨੀ ਕਿ ਵਧੀਆ ਕੰਮ ਕੀਤਾ ਆਪਣੇ ਕਬੂਤਰਾਂ ਨੇ।
ਹਾਂਜੀ ਵੀਰੇ, ਉਹ ਕਿਸਮਤ ਸੀਗੀ, ਹੁਣ ਲੜ ਗਏ ਵੀਰੇ, ਉਹਨਾਂ ਨੇ ਇਹਨੂੰ ਨਾਲੇ ਲੈ ਗਏ ਸੀਗੇ ਪਟਿਆਲੇ ਵੀਰੇ, ਚੌਵੀ ਮਿੰਟ ਮਾਰੇ ਸੀਗੇ।
ਧੰਨਵਾਦ ਜੀ। ਵੀਰੇ, ਕੀ ਨਾਮ ਆ ਆਪਣਾ ਤੇ ਕਿਹੜੀ ਪਾਰਟੀ ਤੋਂ ਆਪਾਂ ਕਬੂਤਰ ਆਪਾਂ ਲੜਾਉਂਦੇ ਆ?
ਵੀਰੇ, ਆਪਾਂ ਮਾਨ ਪਾਰਟੀ ਤੋਂ ਆ, ਸਨੌਰ ਤੋਂ। ਗੋਗੋ ਖੜਿਆ ਮੇਰੇ ਨਾਲ, ਮੈਂ ਚੀਨੂ ਆ, ਮਾਨ ਪਾਰਟੀ ਤੋਂ ਆ। ਟੂਰਨਾਮੈਂਟ ਦੇਖਣ ਆਇਆ ਦੀਪੀ ਵੀਰੇ ਦਾ, ਬਹੁਤ ਵਧੀਆ ਚੱਲ ਰਿਹਾ ਟੂਰਨਾਮੈਂਟ। ਟਾਈਮ ਲੱਗਿਆ ਹੋਇਆ, ਚੌਦਾਂ ਪੰਦਰਾਂ ਮਿੰਟ ਹੋ ਗਏ। ਦੇਖੋ ਹੁਣ ਜੇ ਇਕੱਠੇ ਆਉਂਦੇ ਆ ਕਬੂਤਰ।
ਜੋ ਇਹ ਟੂਰਨਾਮੈਂਟ ਜੋ ਇਹ ਟੂਰਨਾਮੈਂਟ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕਿਵੇਂ ਲੱਗ ਰਿਹਾ ਤੁਹਾਨੂੰ ਵੀ ਇਹ ਜੋ ਟੂਰਨਾਮੈਂਟ ਕਰਾ ਰਹੇ ਨੇ ਬਿਲਕੁਲ ਸਹੀ ਚੱਲ ਰਿਹਾ ਹੈ?
ਬਹੁਤ ਵਧੀਆ ਗਏ ਆ ਵੀਰੇ ਕਬੂਤਰ।
ਹਾਂ, ਵਧੀਆ ਚੱਲ ਰਿਹਾ ਜੀ, ਕੋਈ ਰੌਲਾ ਰੱਪਾ ਨਹੀਂ, ਵਧੀਆ ਚੱਲ ਰਿਹਾ।
ਨਹੀਂ ਨਹੀਂ, ਵਧੀਆ ਗੱਲ ਹੈ ਵੀਰੇ, ਹੋਣਾ ਚਾਹੀਦਾ।
ਐਂਡਿੰਗ ਹੈ,
ਪਹਿਲਾਂ ਕਬੂਤਰ ਜਿਵੇਂ ਸਿੱਧੇ ਗਏ ਆ, ਜਿਵੇਂ ਉਹ ਕਹਿ ਰਹੇ ਸੀਗੇ ਵੀ ਇੱਧਰੋਂ ਜਾਣਗੇ, ਇੱਧਰੋਂ ਹੀ ਆਣਗੇ, ਉੱਦਾਂ ਹੀ ਗਏ ਆ। ਛੇ ਸਾਢੇ ਛੇ ਮਿੰਟ ਬਾਅਦ ਕਬੂਤਰ ਸਿੱਧੇ ਆਏ ਆ, ਉਹ ਤੋਂ ਬਾਅਦ ਗਏ ਹੋਏ ਆ, ਹੁਣ ਪੰਦਰਾਂ ਸੋਲਾਂ ਮਿੰਟ ਹੋਏ ਪਏ ਆ।
ਉਦਾਂ ਹੀ ਆਏ ਆ।
ਵਧੀਆ ਕਬੂਤਰ, ਉਮੀਦ ਆ ਵੀ ਸਿੱਧੇ ਹੀ ਆਣੇ ਚਾਹੀਦੇ ਆ। ਵਧੀਆ ਕੰਮ ਕਰਿਆ ਬਾਈ ਦੇ ਕਬੂਤਰਾਂ ਨੇ।
ਹੁਣ ਟਾਈਮ ਦੇਖ ਲੈਂਦੇ ਆਪਾਂ ਕਿੰਨਾ ਕੁ ਟਾਈਮ ਹੋ ਗਿਆ ਕਬੂਤਰਾਂ ਨੂੰ ਗਿਆ ਨੂੰ।
ਸੋਲਾਂ ਮਿੰਟ ਤੇਈ ਚੌਵੀ ਸੈਕਿੰਡ ਹੋ ਚੁੱਕੇ ਆ ਜੀ। ਸਾਫ ਸੁਥਰਾ ਟਾਈਮ ਆ, ਕੋਈ ਧੱਕੇ ਤੋਲੇ ਵਾਲਾ ਨਹੀਂ। ਸੋਲਾਂ ਮਿੰਟ ਬੱਤੀ ਤੇਤੀ ਸੈਕਿੰਡ ਹੋ ਚੁੱਕੇ ਆ ਕਬੂਤਰ ਗਿਆ ਨੂੰ, ਕੋਈ ਰੌਲੇ ਵਾਲਾ ਟਾਈਮ ਨਹੀਂ ਹੈਗਾ, ਸਾਫ ਸੁਥਰਾ ਟਾਈਮ ਆ ਜੀ। ਬਾਕੀ ਸਾਰੇ ਬੰਦੇ ਖੜੇ ਆ, ਕੋਈ ਕਹਿ ਦੇਵੇ ਵੀ ਗਲਤ ਆ, ਕੋਠੀਆਂ ਦੇ ਪਿੱਛੇ ਆ ਜਾਂ ਕਿਤੇ ਫਿਰ ਰਹੇ ਆ ਕਬੂਤਰ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ।
ਹਾਲੇ ਇੱਕ ਵਾਰੀ ਵੀ ਆਪਣੇ ਖੁੱਡੇ ਤੇ ਕਬੂਤਰ ਦਿਖੇ ਨਹੀਂ।
ਨਾ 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 ਨਾ, ਕੋਈ ਰੌਲਾ ਨਹੀਂ ਹਾਲੇ ਤੱਕ ਹੋਇਆ ਵੀ ਗੁੱਟੀ ਮਾਰ ਲਓ, ਇਹ ਕਰ ਲਓ, ਉਹ ਕਰ ਲਓ, ਠੀਕ ਆ ਨਾ ਜੀ। ਬਾਕੀ ਹੁਣ ਆਣ ਤੇ ਡਿਪੈਂਡ, ਇਕੱਠੇ ਆਣ ਕਬੂਤਰ, ਕੰਮ ਬਹੁਤ ਵਧੀਆ ਕਰਦੇ ਆ ਕਬੂਤਰਾਂ ਨੇ ਜੀ।
ਆਜੋ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉਸਤਾਦਾਂ ਜੀ ਨਾਲ। ਇੱਥੇ ਮਾਨ ਪਾਰਟੀ ਦੇ, ਬਾਬਾ ਪਾਰਟੀ ਦੇ ਤੇ ਕਾਲੇ ਖਾਂ ਪਾਰਟੀ ਦੇ ਉਸਤਾਦ ਜੀ ਖੜੇ ਆ। ਆਪਾਂ ਇਹਨਾਂ ਨੁਮਾਇੰਦਿਆਂ ਨਾਲ ਵੀ ਗੱਲ ਕਰਦੇ ਹਾਂ, ਸਾਰੇ ਵਧੀਆ ਹਸਤੀਆਂ ਨੇ। ਆਓ ਸੁਣਦੇ ਹਾਂ ਇਹਨਾਂ ਦੇ ਵਿਚਾਰ।
ਸਪੈਸ਼ਲ ਟੂਰਨਾਮੈਂਟ ਦੇਖਣ ਆਏ ਹੋ?
ਹਾਂ, ਸਪੈਸ਼ਲ ਛੁੱਟੀ ਕੀਤੀ ਅੱਜ ਤਾਂ ਆਏ ਹਾਂ।
ਤੇ ਮਿੱਕੀ- ਅਹ ਦੀਪੀ ਵੀਰੇ ਨਾਲ ਪਿਆਰ ਆ ਜਾਂ ਵੈਸੇ ਟੂਰਨਾਮੈਂਟ ਦਾ?
ਉਹ ਵੈਸੇ ਵੈਸੇ ਆਏ ਆ ਪਤਾ ਦੇਖਣ ਵਾਸਤੇ ਮਤਲਬ।
ਟੂਰਨਾਮੈਂਟ ਕਿਵੇਂ ਲੱਗ ਰਿਹਾ ਤੁਹਾਨੂੰ ਟੂਰਨਾਮੈਂਟ ਜੋ ਚੱਲ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਮੈਂ ਕਿਹਾ ਹੋਣਾ ਚਾਹੀਦਾ ਵਧੀਆ।
ਤੇ ਮਹਾਰਾਜ ਸਾਰੀ ਪਾਰਟੀਆਂ ਦੇ ਨੁਮਾਇੰਦੇ ਖੜੇ ਆ, ਬੜੇ ਬੜੇ ਹੈੱਡ ਖੜੇ ਆ, ਸਾਰੀ ਦੁਨੀਆ ਨੂੰ ਕਬੂਤਰ ਦਿਖ ਰਹੇ ਆ। ਉਹਦੇ ਇੱਕ ਪਾਰਟੀ ਉਤਰ ਕੇ, ਜਿਹਨਾਂ ਨੂੰ ਦਸ ਮਿੰਟ ਲੱਗੇ ਨੇ ਉਤਰ ਕੇ ਭੱਜ ਗਏ ਵੀ ਸਾਨੂੰ ਅਸੀਂ ਨੀ ਉਰੇ ਮੰਨਦੇ। ਉਰੇ ਆ ਕੇ ਜਿਹੜਾ ਮਰਜ਼ੀ ਦੇਖ ਲਓ, ਸਿੱਧੇ ਗਏ ਆ ਕਬੂਤਰ, ਸਿੱਧੇ ਆ ਰਹੇ ਆ, ਹਲੇ ਆਏ ਨਹੀਂ ਹੈਗੇ। ਬਾਰਾਂ ਤੇਰਾਂ ਮਿੰਟ ਹੋ ਗਏ ਕਬੂਤਰਾਂ ਨੂੰ।
ਲਓ ਜੀ, ਵੀਹਵਾਂ ਮਿੰਟ ਚੱਲ ਗਿਆ। ਹੁਣ ਸਭ ਦੀਆਂ ਅੱਖਾਂ ਉੱਪਰ ਹੀ ਨੇ ਵੀ ਕਦੋਂ ਕਬੂਤਰ ਆਣਗੇ। ਤੇ ਜਿਨ੍ਹਾਂ ਬਾਈਆਂ ਨੇ ਟੂਰਨਾਮੈਂਟ ਕਰਾਇਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਇਹ ਨੇ ਮਿੱਕੀ ਵੀਰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਟੂਰਨਾਮੈਂਟ ਬਾਰੇ।
ਹਾਂਜੀ ਵੀਰ ਜੀ,
ਇਹਨਾਂ ਦਾ ਟੂਰਨਾਮੈਂਟ ਬਹੁਤ ਵਧੀਆ ਰਿਹਾ ਅੱਜ ਲਾਸਟ ਦਿਨ ਆ ਟੂਰਨਾਮੈਂਟ ਦਾ।
ਬਹੁਤ ਵਧੀਆ ਰਿਹਾ ਜੀ। ਹਾਂਜੀ ਹਾਂ,
ਆਪਾਂ ਬਾਈ ਨਾਲ ਖਾਸ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡਾ ਟੂਰਨਾਮੈਂਟ ਬਹੁਤ ਵਧੀਆ ਰਿਹਾ, ਤੁਹਾਡਾ ਸਿਰੇ ਚੜ੍ਹ ਗਿਆ ਟੂਰਨਾਮੈਂਟ।
ਬਿਲਕੁਲ ਬਿਲਕੁਲ, ਸਭ ਨੂੰ ਵੀਰ ਜੀ, ਜਿਨ੍ਹਾਂ ਨੇ ਵੀ ਪਾਰਟਿਸਿਪੇਟ ਕਰਿਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਕੱਲ ਤੁਸੀਂ ਅਗਲੇ ਟੂਰਨਾਮੈਂਟ ਵਾਸਤੇ ਐਲਾਨ ਕਰਿਆ ਮਾਰਚ ਤੁਸੀਂ,
ਬਹੁਤ ਵਧੀਆ ਟੂਰਨਾਮੈਂਟ ਗਿਆ ਜੀ। ਹਾਂਜੀ, ਮਾਰਚ 'ਚ ਕਰਾਂਗੇ ਵੀਰੇ, ਦੋ ਹਜ਼ਾਰ ਜਾਂ ਤਿੰਨ ਹਜ਼ਾਰ ਐਂਟਰੀ ਰੱਖਾਂਗੇ। ਵਧੀਆ ਟੂਰਨਾਮੈਂਟ ਜਿਵੇਂ ਇਹ ਚੱਲ ਰਿਹਾ, ਬਸ ਸਾਥ ਦੇਣ ਸਾਰੀ ਪਾਰਟੀਆਂ, ਆਪਾਂ ਵਧੀਆ ਟੂਰਨਾਮੈਂਟ ਆਪਾਂ ਸ਼ੌਂਕ ਚੁਕਾਉਂਦੇ ਰਵਾਂਗੇ।
ਜਿਵੇਂ ਇਸ ਵਾਰੀ ਤੁਸੀਂ ਆਜ਼ਾਦ ਖੁੱਡੇ ਪਾਏ ਆ, ਜੋ ਅਗਲੀ ਵਾਰੀ ਟੂਰਨਾਮੈਂਟ ਹੋਊਗਾ ਉਹ 'ਚ
ਹਾਂਜੀ, ਨਹੀਂ, ਹੁਣ ਆਜ਼ਾਦ ਨਹੀਂ ਪਾਉਂਦੇ ਜੀ ਆਪਾਂ।
ਸਿਰਫ ਪਾਰਟੀਆਂ ਦੇ ਖੁੱਡੇ ਹੋਣਗੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਹੜਾ ਟੂਰਨਾਮੈਂਟ ਹੋਊਗਾ ਇਕੱਲੀ ਪਾਰਟੀਆਂ ਵਾਸਤੇ ਟੂਰਨਾਮੈਂਟ ਹੋਏਗਾ।
ਹਾਂਜੀ, ਪਾਰਟੀ ਦੇ ਖੁੱਡੇ ਪਾਰਟੀਆਂ ਵਾਸਤੇ ਕਰਾਵਾਂਗੇ ਜੀ।
ਤੇ ਉਹ 'ਚ ਏਰੀਆ ਕੀ ਹੋਊਗਾ ਜੀ? ਪਟਿਆਲਾ, ਸਨੌਰ, ਬਹਾਦਰਗੜ੍ਹ ਹੋਏਗਾ ਜਾਂ ਕਿਤੇ?
ਏਰੀਆ ਪਟਿਆਲਾ, ਸਨੌਰ, ਬਹਾਦਰਗੜ੍ਹ। ਹਾਂਜੀ ਹਾਂ, ਨਹੀਂ, ਸਾਰੇ ਹੀ ਰੱਖਾਂਗੇ ਵੀਰ ਜੀ, ਸਾਰੇ ਹੀ ਰੱਖਾਂਗੇ।
ਕਿਉਂਕਿ ਸਾਡੇ ਕੋਲ ਕਮੈਂਟ ਆ ਰਹੇ ਨੇ ਕਿ ਟੂਰਨਾਮੈਂਟ ਸਾਡਾ ਨਾਭੇ ਦੀ ਟੀਮ ਪਾ ਸਕਦੇ ਹੋ ਜਾਂ ਕਿਤੇ ਖੁੱਡਾ ਪਾ ਸਕਦੇ ਹੋ।
ਨਹੀਂ, ਪਟਿਆਲਾ, ਸਨੌਰ, ਬਹਾਦਰਗੜ੍ਹ ਜੀ, ਬਸ ਤਿੰਨੋਂ ਹੋਣਗੇ।
ਠੀਕ ਹੈ ਜੀ,
ਹਾਂਜੀ, ਜਿਹੜੇ ਹੁਣ ਹੈ ਸੇਮ ਹੀ ਰੱਖਾਂਗੇ ਆਪਾਂ, ਆਜ਼ਾਦ ਨਹੀਂ ਪਾਵਾਂਗੇ ਹੁਣ।
ਯਾਨੀ ਕਿ ਆਜ਼ਾਦ ਖੁੱਡਾ ਕੋਈ ਨਹੀਂ, ਪਾਰਟੀਆਂ ਦੇ ਖੁੱਡੇ ਹੋਣਗੇ।
ਹਾਂਜੀ
ਇਹ ਬਹੁਤ ਬੜੀ ਗੱਲ ਹੈ, ਬਾਈ ਨੇ ਮੈਸੇਜ ਦਿੱਤਾ ਵੀ ਕਹਿੰਦੇ ਅਗਰ ਸ਼ੌਂਕ ਕਰਨਾ ਤਾਂ ਗੁਰੂ ਬਿਨਾਂ ਕਹਿੰਦਾ ਗਿਆਨ ਨਹੀਂ ਹੁੰਦਾ। ਤੁਸੀਂ ਆਓ, ਆਪਣੇ ਕਿਸੇ ਗੁਰੂ ਨੂੰ ਧਾਰੋ ਤੇ ਪਾਰਟੀ ਨੂੰ ਟੂਰਨਾਮੈਂਟ ਵਿੱਚ ਐਂਟਰ ਕਰਾਓ ਤੇ ਉਹਦਾ ਸਵਾਦ ਦੇਖੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਕਿਉਂ ਮਿੱਕੀ ਵੀਰ ਜੀ?
ਅਗਲਾ ਪਾ ਦਿਆ ਟੁਕੜੀ, ਅਗਲੇ ਨੂੰ ਪਤਾ ਹੁੰਦਾ ਵੀ ਅਗਲਾ ਉਸਤਾਦ ਬੋਲਦਾ ਵੀ ਹਾਂ ਇਹ ਗੱਲ ਸਹੀ ਹੈ, ਗਲਤ ਹੈ। ਠੀਕ ਹੈ, ਹੁਣ ਆਜ਼ਾਦ ਆਪਾਂ ਪਾ ਲੈਂਦੇ ਹਾਂ, ਅਗਲਾ ਸੁਣਦਾ ਹੈ ਨਹੀਂ ਜੀ, ਫਿਰ ਆਪਣੀ ਹੀ ਚਲਾਈ ਜਾਂਦਾ ਸਾਰੀਆਂ।
ਇੱਕੀ ਮਿੰਟ ਹੋ ਚੁੱਕੇ ਨੇ, ਬਾਈਵੀਂ ਮਿੰਟ ਸ਼ੁਰੂ ਹੋਣ ਵਾਲਾ। ਕਬੂਤਰ ਹਾਲੇ ਤੱਕ ਆਏ ਨਹੀਂ, ਬਾਕੀ ਆਂਦੇ ਨੇ, ਤੁਹਾਨੂੰ ਸਾਰਾ ਕੁਝ ਦੱਸਣੇ ਆ। ਹਾਂ, ਬਾਈ ਮਿੰਟ ਬਾਅਦ ਸ਼ੁਰੂ ਹੋਇਆ ਪਿਆ।
ਸਕਿੰਟ ਪੰਜ ਸਕਿੰਟ ਟੁੱਟ ਚੁੱਕੇ ਆ ਜੀ।
ਟੁੱਟ ਗਈ ਬਾਈ,
ਬਾਈ ਛੇ ਹੋ ਗਏ, ਬਾਈ ਛੇ ਹੋ ਗਏ, ਅੱਠ ਹੋ ਗਏ, ਦਸ ਹੋ ਗਏ।
ਟੁੱਟ ਗਏ।
ਹੁਣ ਅੱਜ ਦੇ ਟਾਈਮ ਟੁਕੜੀ ਇਕੱਠੇ ਆਨੇ ਆ ਤਾਂ ਫਸਟ ਆ ਅੱਜ ਦੇ ਟਾਈਮ ਦੀ।
ਯਾਨੀ ਕਿ ਜਿਹੜੇ ਕਬੂਤਰ ਗਏ ਆ
ਜੇ ਇਕੱਠੇ ਆਨੇ ਆ ਤਾਂ ਇਕੱਠੇ ਆ ਕੇ ਸਵਾ ਘੰਟੇ ਦੇ ਵਿੱਚ ਬੰਦੀ ਕਰਾਨੇ ਆ, ਸਾਰੇ ਰਿਕਾਰਡ ਤੋੜਦੇ। ਠੀਕ ਹੈ ਜੀ, ਕਬੂਤਰਾਂ ਨੇ ਕੰਮ ਬਹੁਤ ਵਧੀਆ ਕਰਿਆ। ਹੁਣ ਇਕੱਠੇ ਆਉਣ ਤੇ ਡਿਪੈਂਡ ਆ ਬਸ। ਬਾਕੀ ਹੁਣ
ਕੱਲ ਤੁਸੀਂ ਕਿਹਾ ਸੀ ਦੀਪੀ ਬਾਈ ਨੂੰ ਸਪੈਸ਼ਲ ਬੁਲਾ ਕੇ ਤੁਹਾਡੇ ਕਬੂਤਰ ਵਧੀਆ ਕੰਮ ਕਰਨਗੇ, ਤਾਂ ਰੱਬ ਨੇ ਅੱਜ ਵਧੀਆ ਕਰਾ ਵੀ ਦਿੱਤਾ।
ਹਾਂ ਹਾਂਜੀ ਹਾਂ, ਬਹੁਤ ਵਧੀਆ ਕੰਮ ਕਰਤਾ ਵੀਰੇ। ਸਪੈਸ਼ਲ ਗਿਆ ਸੀ, ਪਤਾ ਲੱਗਿਆ ਤਾਂ ਵੀ ਟੁਕੜੀ ਵਧੀਆ ਕੰਮ ਕਰਦੀ ਹੈ, ਅੱਜ ਦਿਖਾ ਵੀ ਦਿਆ। ਬਾਕੀ ਹੁਣ ਇਕੱਠੇ ਆ ਜਾਣ, ਬਾਈ ਦੀ ਮਿਹਨਤ ਸਫਲ ਹੋ ਜੂਗੀ।
ਜਦੋਂ ਕਬੂਤਰ ਵਧੀਆ ਮਿਹਨਤ ਕਰਨ, ਬਾਕੀ ਅੱਖ- ਅੱਖਾਂ ਦੇ ਵਿੱਚ ਅਲੱਗ ਰੋਸ਼ਨੀ ਆ ਜਾਂਦੀ ਆ ਵੀ ਕਬੂਤਰਾਂ ਨੇ ਵਧੀਆ ਕੰਮ ਕੀਤਾ। ਵੈਸੇ ਦਿਲ ਦੇ ਵਿੱਚ ਇੱਕ ਇਹੀ ਚੀਜ਼ ਰਹਿੰਦੀ ਹੈ, ਕਬੂਤਰ ਇਕੱਠੇ ਆ ਜਾਣ। ਦੀਪੀ ਬਾਈ ਵੀ ਇਹੀ ਦੇਖ ਰਹੇ ਨਾਲ ਵਾਲੀ, ਹੁਣ ਕਬੂਤਰ ਗੁ- ਦੇਖੋ ਹੱਥ 'ਚ ਫੜਿਆ ਹੋਇਆ ਵੀ ਜਿੱਦਾਂ ਹੀ ਕਬੂਤਰ ਆ ਗਏ ਆਪਾਂ ਉਦਾਂ ਹੀ ਗੁੱਟੀ ਮਾਰ ਲੈਣੀ ਆ।
ਦੇਖੋ ਕਿੰਨੀ ਵਧੀਆ ਰੌਣਕ ਲੱਗੀ ਹੋਈ ਹੈ ਕੋਠੇ ਤੇ। ਪਹਿਲਾ ਖੁੱਡਾ ਸੀ, ਬੜਾ ਸ਼ਾਂਤੀ ਨਾਲ, ਕੋਈ ਰੌਲਾ ਨਹੀਂ, ਰੱਪਾ ਨਹੀਂ। ਕਿਸੇ ਨੂੰ ਕਲੋਨੀ 'ਚ ਆਸ-ਪਾਸ ਵੀ ਨਹੀਂ ਪਤਾ ਵੀ ਇੱਥੇ ਕਬੂਤਰ ਰੱਖੇ ਹੋਏ ਆ। ਇੰਨੇ ਵਧੀਆ ਤਰੀਕੇ ਨਾਲ ਬਾਈ ਨੇ ਕਬੂਤਰ ਭੇਜੇ ਨੇ, ਕੋਈ ਸਿਟੀ ਨਹੀਂ, ਕੁਛ ਨਹੀਂ। ਬਹੁਤ ਵਧੀਆ ਤਰੀਕੇ ਨਾਲ ਬਾਈ ਦੇ ਕਬੂਤਰ ਗਏ ਆ, ਸਿੱਧੇ ਕਬੂਤਰ ਗਏ ਆ। ਪਹਿਲਾਂ ਛੇ ਮਿੰਟ ਬਾਅਦ ਆ ਗਏ ਸੀਗੇ, ਦੁਬਾਰੇ ਫੇਰ ਬਾਈ ਨੇ ਐਫਰਟ ਕੀਤਾ, ਦੁਬਾਰੇ ਭੇਜੇ। ਹੁਣ ਬਾਈ ਮਿੰਟ ਤੋਂ ਉੱਪਰ ਹੋ ਗਏ। ਕਿੰਨਵਾਂ ਮਿੰਟ ਚੱਲ ਰਿਹਾ? ਚੌਵੀਵਾਂ ਮਿੰਟ, ਪੱਚੀਵਾਂ ਮਿੰਟ ਚੱਲ ਰਿਹਾ ਵੀਰੇ ਕਬੂਤਰਾਂ ਨੂੰ ਗਏ ਨੂੰ। ਬਹੁਤ ਸੋਹਣਾ ਬਾਈ ਦੇ ਕਬੂਤਰ ਨੇ, ਵਧੀਆ ਕਬੂਤਰਾਂ ਨੇ ਕੰਮ ਕੀਤਾ। ਲਓ ਜੀ, ਦੇਖੋ ਵਧੀਆ ਦਰਸ਼ਕ ਆਏ ਹੋਏ ਨੇ ਇੱਥੇ। ਇੱਕ ਬਾਈ ਬਾਹਰੋਂ ਵੀ ਆਇਆ ਹੋਇਆ, ਬਾਈ ਦੀ ਆਪਾਂ ਵਿਊ ਲੈਂਦੇ ਆ। ਬਾਈ, ਕਿੱਥੋਂ ਆਏ ਆਪਾਂ?
ਬਸੀ ਪਠਾਣਾ ਬਾਈ, ਇੱਧਰ।
ਪਹਿਲਾਂ ਤਾਂ ਬਾਈ ਜੀ ਤੁਹਾਡਾ ਇੱਥੇ ਆਂਦੇ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਉਹਨਾਂ ਟਾਈਮ ਕੱਢ ਕੇ।
Thank you ਭਰਾ, thank you. ਬਹੁਤ ਵਧੀਆ ਕਬੂਤਰ ਸੀਗੇ ਦੋਸਤ, ਬਹੁਤ ਵਧੀਆ ਗਏ ਵੇ ਨੇ, ਬਹੁਤ ਸੋਹਣੇ ਗਏ ਵੇ ਨੇ, ਸਿੱਧੇ ਗਏ ਵੇ ਨੇ ਕਬੂਤਰ, ਬਹੁਤ ਦੂਰ ਤੱਕ ਕਬੂਤਰ ਦਿਖਦੇ ਨੇ ਔਰ ਬਹੁਤ ਹੀ ਵਧੀਆ ਕਬੂਤਰ ਨੇ। ਚੌਵੀ ਤੋਂ ਪੱਚੀ ਮਿੰਟ ਹੋ ਗਏ, ਕਬੂਤਰ ਹਜੇ ਆਏ ਨਹੀਂ।
ਕੀ ਕੀ ਨਾਮ ਹੈ ਜੀ ਆਪਣਾ?
ਬਾਕੀ ਦੇਖੋ ਕਬੂਤਰ ਕਿੱਥੋਂ ਆਉਂਦੇ ਨੇ। ਮੇਰਾ ਨਾਮ ਰਿਪੂ ਆ, ਰਾਖਾ ਪਾਲਟੀ ਤੋਂ।
ਕਬੂਤਰਾਂ ਨਾਲ ਕਿੰਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸਮਾਂ ਦਿੱਤਾ ਸੀ ਕਬੂਤਰ?
ਤੀਸਰੀ ਪੀੜ੍ਹੀ ਤੋਂ ਚੱਲਦੇ ਹਾਂ ਅਸੀਂ। ਪਹਿਲਾਂ ਦਾਦਾ ਜੀ ਦੇ ਰੱਖੇ, ਫਿਰ ਮੇਰੇ ਆਪਣੇ ਫਾਦਰ ਸਾਹਿਬ ਨੇ ਰੱਖੇ ਉਹਦੇ, ਹੁਣ ਮੈਂ ਆਪਣੇ ਰੱਖੇ ਹੋਏ ਆਪ।
ਤੇ ਉਧਰ ਵੀ ਤੁਹਾਡੇ ਇਦਾਂ ਹੀ ਟੂਰਨਾਮੈਂਟ ਚੱਲਦੇ ਆ ਜਾਂ ਤੁਸੀਂ ਪਟਿਆਲੇ ਦੀ?
ਹਾਂ, ਇਸ ਤਰ੍ਹਾਂ ਹੀ ਚੱਲਦੇ ਨੇ ਜੀ, ਬਹੁਤ ਵਧੀਆ ਨੇ। ਸਾਡੇ ਨਹੀਂ ਚੱਲਦੇ, ਖੈਰ ਸਾਡੀ ਜਗ੍ਹਾ ਥੋੜੀ ਘੱਟ ਆ, ਸਾਡੀਆਂ ਹੱਦਬੰਦੀਆਂ ਨੇੜੇ ਦੀਆਂ ਨੇ, ਤਾਰਾਂ ਤੂਰਾਂ ਕਰਕੇ ਕਬੂਤਰ ਅੱਗੇ ਜਾਂਦੇ ਨਹੀਂ ਹੈਗੇ। ਜਾਣੀ ਕਿ ਆਹ ਕਬੂਤਰ ਦੇਖ ਕੇ ਅਸੀਂ ਆਖਰੀ ਸੀਗੀ ਟੁਕੜੀ ਛੱਡਣ ਵਾਲੀ, ਦੇਖਣ ਆਇਆ, ਬਹੁਤ ਸਵਾਦ ਆਇਆ, ਬਹੁਤ ਜ਼ਿਆਦਾ, ਬਹੁਤ ਨਜ਼ਾਰਾ ਆ ਗਿਆ ਜੀ। ਆਜ਼ਾਦ ਪਾਰਟੀ ਤੋਂ ਆਇਆ ਮੁੰਡਾ ਇਹ, ਪਰ ਇਹ ਆਪਣੀ ਰੂਹ ਖੁਸ਼ ਹੈ, ਦਿਲ ਖੁਸ਼ ਕਰ।
ਤੇ ਸਪੈ- ਲੈ ਥੋੜੀ ਜਿਹੀ ਹਲਚਲ ਹੋਈ ਹੈ ਜੀ, ਸ਼ਾਇਦ ਕਬੂਤਰ ਘਰ ਵਾਪਸ ਆ ਰਹੇ ਨੇ। ਥੋੜੀ ਜਿਹੀ ਹਲਚਲ ਹੋਈ ਹੈ, ਦੇਖਦੇ ਆ। ਸਾਰੇ ਬੰ- ਬੜੇ ਚੁਕੰਨੇ ਹੋ ਗਏ ਨੇ, ਦੇਖਦੇ ਕੀ ਬਣਦਾ, ਕਿਉਂਕਿ ਪਤਾ ਲੱਗ ਰਿਹਾ ਵੀ ਥੋੜੀ ਦੂਰ ਰਹਿ ਗਏ, ਕਬੂਤਰ ਘਰ ਵਾਪਸ ਆ ਰਹੇ ਨੇ। ਹੁਣ ਦੇਖਣਾ ਇਕੱਠੇ ਆਉਂਦੇ ਨੇ ਜਾਂ ਕਿੱਦਾਂ ਆਉਂਦੇ ਨੇ। ਦੇਖਦੇ ਆ ਜੀ ਕੀ ਬਣਦਾ। ਬਾਈਆਂ ਨੇ ਮਾੜਾ ਜੀ ਖਬਰ ਲੱਗੀ ਹੈ ਵੀ ਕਬੂਤਰ ਆ ਰਹੇ ਨੇ। ਰਾਜੂ ਬਾਈ ਨੂੰ ਪੁੱਛਦੇ ਆਪਾਂ ਟਾਈਮ ਕਿੰਨਾ ਹੋਇਆ। ਅਹ ਪੁੱਛਦੇ ਆ ਰਾਜੂ ਬਾਈ ਨੂੰ ਟਾਈਮ ਬਾਰੇ ਪੁੱਛਦੇ ਆ, ਨਾਲੇ ਥੋੜੀ ਜਿਹੀ ਹਲਚਲ ਹੋਈ ਆ, ਦੇਖਦੇ ਆ ਕੀ ਬਣਦਾ।
ਅਠਾਈ ਮਿੰਟ ਹੋ ਚੁੱਕੇ ਆ ਕਬੂਤਰ ਗਿਆ ਨੂੰ, ਅਠਾਈ ਮਿੰਟ ਬਾਰਾਂ ਸਕਿੰਟ ਹੋ ਚੁੱਕੇ ਆ ਜੀ। ਬਾਕੀ ਹਲੇ ਤੱਕ ਕਬੂਤਰ ਘਰੇ ਨਹੀਂ ਆਏ, ਨਾ ਕਿਤੇ ਦਿਖੇ, ਨਾ ਕੋਈ ਗੁੱਟੀ ਦਾ ਰੌਲਾ, ਨਾ ਕਾਸੇ ਦਾ।
ਥੋੜੀ ਜਿਹੀ ਹੁਣ ਹਲਚਲ ਹੋਈ ਸੀ ਕਬੂਤਰਾਂ ਬਾਰੇ ਕਹਿੰਦੇ ਪਤਾ ਨਹੀਂ।
ਕਬੂਤਰ ਬਾਹਰ ਆ। ਹਲਚਲ ਹੋਈ ਜੀ, ਇਹਨਾਂ ਨੂੰ ਪਤਾ ਲੱਗਿਆ ਵੀ ਸ਼ਾਇਦ ਸਨੌਰ ਸੜਕੋ ਸੜਕ ਕਬੂਤਰ ਆ ਰਹੇ ਆ, ਸੁਣਨ ਚ ਆਇਆ। ਬਾਕੀ ਹੁਣ ਆਉਣ ਤੇ ਹੀ ਪਤਾ ਲੱਗੂਗਾ ਜੀ ਪੂਰੇ ਆ ਕੀ ਸੀਨ ਆ। ਬਾਕੀ ਅਠਾਈ ਮਿੰਟ ਚਾਲੀ ਸਕਿੰਟ ਹੋ ਚੁੱਕੇ ਆ ਕਬੂਤਰ ਗਿਆ ਨੂੰ।
ਸੋਨੀ ਨਾਲ ਫੋਨ ਚੱਲ ਰਿਹਾ ਅੱਗੇ।
ਹੋ ਗਏ
ਇਹ ਆ ਗਏ, ਇਹ ਆ ਰਹੇ, ਇਹ ਆ ਗਏ ਵੀਰੇ, ਉਰੇ ਆ ਜਾ।
ਅੱਠ ਇੱਕ ਮਿੰਟ।
ਇਹ ਇੱਕ ਮਿੰਟ, ਤੀਹ ਮਿੰਟ ਆ ਗਏ। ਓਏ ਦੇਵ, ਖੜ ਜਾ ਇੱਕ ਮਿੰਟ, ਤੀਹ ਮਿੰਟ ਹੋਲਾਂ ਦੇ ਘਰ ਆ ਗਏ।
ਉਨੱਤੀ ਮਿੰਟ ਹੋ ਚੁੱਕੇ ਆ ਜੀ ਪੂਰੇ।
ਉਨੱਤੀ ਮਿੰਟ ਹੋ ਗਏ, ਉਨੱਤੀ ਮਿੰਟ, ਉਨੱਤੀ ਮਿੰਟ ਹੋ ਗਏ।
ਕਬੂਤਰ ਦਿਖ ਗਏ ਉਨੱਤੀ ਮਿੰਟ ਬਾਅਦ। ਬਾਕੀ ਹੁਣ ਘਰੇ ਆ ਜਾਣ ਤਾਂ ਕਬੂਤਰ ਗਿਣਦੇ ਆ ਕਿੰਨੇ ਆ। ਉਨੱਤੀ ਮਿੰਟ ਹੈ ਜੀ। ਇਹ ਆ ਗਏ ਕਬੂਤਰ ਸਾਹਮਣੇ।
ਇੱਕ ਮਿੰਟ, ਇੱਕ ਮਿੰਟ,
ਉਨੱਤੀ ਮਿੰਟ,
ਗਿਣਤੀ ਮਾਰ ਲਓ ਵੀਰੇ।
ਵੀਹ ਕਬੂਤਰ ਪੂਰੇ ਆ,
ਹਾਂ ਹਾਂ ਆ ਜਾ।
ਵੀਹ ਕਬੂਤਰ ਪੂਰੇ ਆ। ਉਨੱਤੀ ਮਿੰਟ ਪੂਰੇ, ਵੀਹ ਕਬੂਤਰ ਪੂਰੇ ਆ ਜੀ। ਉਨੱਤੀ ਮਿੰਟ, ਉਨੱਤੀ ਮਿੰਟ, ਉਨੱਤੀ ਮਿੰਟ, ਵੀਹ ਕਬੂਤਰ ਪੂਰੇ ਆ ਜੀ। ਬਾਕੀ ਹੁਣ ਬੰਦੀ ਕਰਦੇ ਆ। ਪਟੈਂਟ ਤੁਹਾਡਾ ਵੀ ਲੱਗ ਰਿਹਾ ਨਹੀਂ ਆਹ ਦੀਪੀ, ਪਟੈਂਟ ਇਹਦਾ ਹੈ ਨਹੀਂ, ਬਟ ਇਹਦਾ ਕਬੂਤਰ ਘੱਟ ਆ, ਇੱਕ ਇੱਕ ਕਬੂਤਰ ਘੱਟ ਆ। ਪਟੈਂਟ ਇਹਨਾਂ ਦਾ ਨਹੀਂ ਹੈਗਾ।
ਬਿਨਾਂ ਰੰਗ ਲੱਗ ਰਿਹਾ।
ਉੱਨੀ ਕਬੂਤਰ ਆ ਜੀ, ਇੱਕ ਕਬੂਤਰ ਲੱਗ ਕੇ ਆਇਆ ਕਿਸੇ ਦਾ ਪਟੈਂਟ ਵਿੱਚ, ਟਾਈਮ ਖਰਾਬ ਹੋ ਗਿਆ ਜੀ। ਨਹੀਂ, ਉੱਨੀ ਕਬੂਤਰ ਆਏ ਜੀ। ਪਟੈਂਟ ਬਾਹਰ ਦਾ ਆ ਗਿਆ ਕਬੂਤਰ ਵਿੱਚ,
ਮੈਂ ਪਹਿਲਾਂ ਹੀ ਗਿਆ ਤਾ ਜੀ ਉੱਥੋਂ, ਮੈਂ ਕਿਹਾ ਪਟੈਤ ਆ ਗਿਆ ਇਹਨਾਂ ਦਾ ਨਹੀਂ ਹੈ।
ਇੱਕ ਕਬੂਤਰ ਘੱਟ ਆ ਜੀ। ਵੀਹ ਕਬੂਤਰ ਪੂਰੇ ਆ, ਪੂਰੇ ਆ ਗਏ ਸੀਗੇ, ਪਰ ਪਟੈਂਟ ਇਹਨਾਂ ਦਾ ਨਹੀਂ ਹੈਗਾ। ਬੰਦੇ ਇਮਾਨਦਾਰ ਆ, ਹੋ ਸਕਦਾ ਪਟੈਂਟ ਵੀ ਵਿੱਚ ਬੰਦ ਹੋ ਜੇ ਬੈਠ ਕੇ। ਜਿਹੜੇ ਹਿਸਾਬ ਨਾਲ ਪਟੈਂਟ ਉੱਡ ਰਿਹਾ, ਪਟੈਂਟ ਵਿੱਚ ਬੈਠ ਸਕਦਾ, ਪਰ ਬੰਦੇ ਇਮਾਨਦਾਰ ਆ, ਉਹਨਾਂ ਨੇ ਦੱਸਤਾ ਜੀ ਪਟੈਂਟ ਸਾਡਾ ਨਹੀਂ ਹੈਗਾ ਜੀ। ਆਹ ਪਟੈਂਟ ਸਭ ਤੋਂ ਪਹਿਲਾਂ ਬੈਠ ਰਿਹਾ, ਵੀਡੀਓ ਬਣਾ ਲਓ।
ਇੱਧਰ ਹੋ ਜਾਓ ਵੀਰੇ, ਖੁੱਡੇ ਤੋਂ ਬੰਦ ਕਰ ਲੈਂਦੇ।
ਬਾਕੀ ਹੁਣ ਬਹੁਤ ਵਧੀਆ ਕੰਮ ਕਰਕੇ ਆਏ ਤੇ ਕਬੂਤਰ, ਕਬੂਤਰਾਂ ਨੇ ਨਜ਼ਾਰਾ ਲਿਆ ਤਾ ਜੀ। ਇਹਨੂੰ ਕਹਿੰਦੇ ਆ ਕਬੂਤਰਬਾਜੀ। ਇਸ ਨੂੰ ਕਹਿ ਸਕਦੇ ਆ ਆਪਾਂ ਵੀ ਕੰਮ ਕਰਿਆ ਕਬੂਤਰਾਂ ਨੇ।
ਚਲੋ ਜੀ, ਲਾਸਟ ਵਾਲੀ ਹੁਣ ਉਹ ਵੀ ਕਵਰ ਕਰਨੀ।
ਅੱਜ ਦਾ ਟਾਈਮ ਤਕਰੀਬਨ ਜ਼ੀਰੋ ਆ ਜੀ ਇਹਨਾਂ ਦਾ। ਬਹੁਤ ਵਧੀਆ ਕੰਮ ਕਰਕੇ ਜ਼ੀਰੋ ਟੁਕੜੀ ਹੋ ਗਈ, ਪਰ ਇਹਨੂੰ ਜ਼ੀਰੋ ਕਹਿ ਨਹੀਂ ਸਕਦੇ, ਕਹਿਣਾ ਪੈ ਰਿਹਾ, ਮਜਬੂਰੀ ਆ।
ਬਹੁਤ ਵਧੀਆ ਟੁਕੜੀ ਨੇ ਕੰਮ ਕਰਿਆ ਜੀ, ਇੱਕ ਘਾਟਾ ਆ ਗਿਆ। ਬਹੁਤ ਵਧੀਆ ਕੰਮ ਕਰਿਆ।
ਬਹੁਤ ਵਧੀਆ ਕੰਮ ਕਰਿਆ ਦੀਪੀ ਵੀਰ ਦੀ ਟੁਕੜੀ ਨੇ। ਬਾਕੀ ਲਾਸਟ ਟੁਕੜੀ ਰਹਿ ਗਈ। ਲਾਸਟ ਟੁਕੜੀ ਹੁਣ ਕਿਹਦੀ ਆ ਵੀਰ?
ਹਨੀ ਹਨੀ ਦੀ ਹੈ ਜੀ।
ਹਨੀ ਵੀਰ ਆਪਣਾ ਬਨਾਰਸੀ ਪਾਰਟੀ ਤੋਂ।
ਥੋੜਾ ਜਿਹਾ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਮਿੱਕੀ ਵੀਰ ਸਾਂਝਾ ਟੂਰਨਾਮੈਂਟ ਕਰਾ ਰਿਹਾ ਹੈ ਤੇ ਅੱਜ ਵੀਰ ਦੀ ਵਾਰੀ ਸੀਗੀ ਆਪਣੇ ਦੀਪੀ ਦੀ ਸਨੌਰ ਤੋਂ। ਵੀਰ ਨੇ ਛੱਡੇ ਸੀਗੇ, ਬਹੁਤ ਸੋਹਣੇ ਕਬੂਤਰ ਗਏ। ਪਹਿਲੀ ਪੱਟੀ ਛੇ ਮਿੰਟ ਅਠੱਤੀ ਸਕਿੰਟ ਤੇ ਆ ਗਏ ਸੀਗੇ। ਦੁਬਾਰਾ ਫੇਰ ਭੇਜੇ ਆਪਣੇ ਵੀਰਾਂ ਨੇ। ਪੂਰੇ ਪੂਰੇ ਉਨੱਤੀ ਮਿੰਟ ਨੇ, ਪੂਰੇ ਵੀਹ ਕਬੂਤਰ ਆਏ ਨੇ, ਬਸ ਇੱਕ ਕਬੂਤਰ ਬਾਹਰੋਂ ਆ ਗਿਆ। ਜਿਵੇਂ ਕਹਿ ਦਿੰਦੇ ਟੁਕੜੀ ਕੋਲੋਂ ਖਹਿ ਕੇ ਲੰਘ ਗਈ, ਜਾਂ ਇੱਕ ਉੱਧਰ ਰਹਿ ਗਿਆ, ਜਾਂ ਇੱਕ ਇੱਧਰ ਆ ਗਿਆ, ਆਪਣਾ ਆ ਗਿਆ, ਉਹ ਹੋ ਗਿਆ। ਬਾਕੀ ਕਹਿਣਾ ਦੁਨੀਆ ਕਹਿੰਦੀ ਨਾ ਅੱਖਾਂ ਖੜਾਤੀਆਂ, ਉਹ ਕੰਮ ਕਰਿਆ ਵੀਰ ਦੀ ਟੁਕੜੀ ਨੇ। ਸਾਰੀ ਦੁਨੀਆ ਦੇਖ ਰਹੀ ਸੀ, ਐ ਨਹੀਂ ਹੈ ਵੀ ਕੋਈ ਇੱਕ ਪਰਸੈਂਟ ਵੀ ਬੰਦੇ ਨੇ ਆਪ ਕਿਹਾ ਵੀ ਆਂਦਾ ਸਾਰ ਵੀ ਮੇਰਾ ਪਟੈਤ ਨਹੀਂ ਹੈਗਾ। ਤਾਂ ਜੋ ਕਹਿਣ ਦਾ ਮਤਲਬ ਇਹ ਆ, ਬਹੁਤ ਸੋਹਣਾ ਕੰਮ ਕਰਿਆ ਵੀਰ ਦੀ ਟੁਕੜੀ ਨੇ।
ਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਂ ਜੀ ਰਿੰਕੂ ਹੈ ਜੀ।
ਜਿਹੜੇ ਅੱਜ ਦੇ ਕਬੂਤਰ ਗਏ ਨੇ, ਕਹਿੰਦੇ ਤੁਹਾਡੀ ਮਿਹਨਤ ਹੈ ਇਹਦੇ ਵਿੱਚ ਸਾਰੀ।
ਮੇਰੀ ਮਿਹਨਤ ਨਹੀਂ ਜੀ, ਮੈਂ ਤਾਂ ਦੇਖਣ ਲਈ ਆਇਆ, ਦਰਸ਼ਕ ਹਾਂ, ਮਗਰ ਆਹ ਮੁੰਡੇ ਨੇ ਮਿਹਨਤ ਕਰੀ ਆ। ਦੀਪੀ ਆਈ ਨੇੜੇ ਨੂੰ। ਆਹ ਮੁੰਡੇ ਦੇ ਕਬੂਤਰ ਹੈ ਜੀ, ਇਹਨਾਂ ਨੇ ਮਿਹਨਤ ਕਰੀ ਆ, ਪਰ ਕਬੂਤਰਾਂ ਨੇ ਲਾਜਵਾਬ ਕੰਮ ਕਰਿਆ। ਉਨੱਤੀ ਮਿੰਟ ਮਾਰਿਆ ਕਬੂਤਰ ਨੇ, ਇੱਕ ਕਬੂਤਰ ਅੱਗੇ ਪਿੱਛੇ ਹੋ ਗਿਆ, ਇੱਕ ਕਬੂਤਰ ਫਾਲਤੂ ਆਪਣੇ 'ਚ ਆ ਗਿਆ, ਆਪਣਾ ਉੱਧਰ ਚਲਾ ਗਿਆ, ਪਰ ਬਹੁਤ ਵਧੀਆ ਕੰਮ ਕਰਿਆ ਟੁਕੜੀ ਨੇ। ਦੂਜੀ ਪੱਟੀ ਮਾਰਿਆ ਨਾਲ, ਸਾਤੇ ਵਧੀਆ ਕੰਮ ਕਰਿਆ। ਮੈਂ ਤਾਂ ਤਿੰਨ ਟੁਕੜੀਆਂ ਦੇਖੀਆਂ, ਵਧੀਆ ਕੰਮ ਕਰਿਆ। ਹਾਂ, ਸਾਰੀਆਂ ਟੁਕੜੀਆਂ ਨਾਲੋਂ ਵਧੀਆ ਕੰਮ।
ਸਭ ਤੋਂ ਵਧੀਆ ਸਭ ਤੋਂ ਵੱਡੀ ਗੱਲ ਵੀਰੇ, ਸਨੌਰ ਚ ਤਿੰਨ ਆਜ਼ਾਦ ਟੁਕੜੀਆਂ ਸੀ, ਤਿੰਨਾਂ ਨੇ ਤਿੰਨਾਂ ਨੇ ਟਾਈਮ ਮਾਰਿਆ।
ਹਾਂ, ਤਿੰਨਾਂ ਨੇ ਹੀ ਕੰਮ ਕਰਿਆ, ਵਧੀਆ ਕਰਿਆ।
ਐ ਨਹੀਂ ਹੈਗਾ ਵੀ ਇੱਕ ਟੁਕੜੀ ਲੜ ਕੇ ਗਈ ਹੈ, ਇੱਕ ਟੁਕੜੀ ਕੱਲ ਤੁਸੀਂ ਦੇਖਿਆ ਚੌਦਾਂ ਮਿੰਟ ਨੇ ਉਹਦੇ ਚੱਲ ਇੱਕ ਉੱਪਰ ਥੱਲੇ ਹੋ ਗਿਆ।
ਹਾਂ ਜੀ, ਆਹ ਟੁਕੜੀ ਆ ਬਹੁਤ ਵਧੀਆ ਟਾਈਮ ਸੀਗਾ।
ਆਹ ਟੁਕੜੀ ਉਹ ਦੋਨਾਂ ਟੁਕੜੀਆਂ ਤੋਂ ਵਧੀਆ ਟੁਕੜੀ ਰਹੀ ਅੱਜ ਦੀ ਟੁਕੜੀ, ਲਾਜਵਾਬ ਟੁਕੜੀ ਰਹੀ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈ।
ਹਾਂਜੀ, ਠੀਕ ਹੈ ਜੀ, ਧੰਨਵਾਦ।